ਸਵਾਗਤ ਜੀ ਇੱਕ ਹੋਰ ਕਹਾਣੀ ਵਿੱਚ। ਪਤੀ ਦੇ ਬਿਨਾਂ ਇੱਕ ਔਰਤ ਦੀ ਜ਼ਿੰਦਗੀ ਕਾਗਜ਼ ਦੇ ਫੁੱਲ ਦੀ ਤਰ੍ਹਾਂ ਹੁੰਦੀ ਹੈ। ਉਹ ਆਪਣੇ ਆਪ ਨੂੰ ਚਾਹੇ ਜਿੰਨਾ ਮਰਜ਼ੀ ਖੁਸ਼ ਰੱਖਣ ਦੀ ਕੋਸ਼ਿਸ਼ ਕਰੇ, ਫਿਰ ਵੀ ਉਹ ਆਪਣੇ ਆਪ ਨੂੰ ਬੇਵਸ ਹੀ ਸਮਝਦੀ ਹੈ। ਇਸ ਲਈ ਹਰ ਔਰਤ ਪਰਮਾਤਮਾ ਤੋਂ ਆਪਣੇ ਪਤੀ ਦੀ ਲੰਬੀ ਉਮਰ ਦੀ ਦੁਆ ਮੰਗਦੀ ਹੈ। ਪਰ ਮੈਂ ਇੱਕ ਅਜਿਹੀ ਔਰਤ ਹਾਂ ਜੋ ਆਪਣੇ ਪਤੀ ਤੋਂ ਬਿਨਾਂ ਹੀ ਰਹਿਣਾ ਬਿਹਤਰ ਸਮਝਦੀ ਹਾਂ। ਤੁਹਾਨੂੰ ਮੇਰੀ ਇਹ ਕਹਾਣੀ ਥੋੜ੍ਹੀ ਅਜੀਬ ਜ਼ਰੂਰ ਲੱਗ ਰਹੀ ਹੋਵੇਗੀ ਤੇ ਤੁਹਾਡੇ ਮਨ ਵਿੱਚ ਮੇਰੇ ਲਈ ਕਈ ਸਵਾਲ ਵੀ ਉੱਠ ਰਹੇ ਹੋਣਗੇ, ਇਹ ਕਿਹੋ ਜਿਹੀ ਔਰਤ ਹੈ? ਪਰ ਕੁਝ ਵੀ ਸੋਚਣ ਤੋਂ ਪਹਿਲਾਂ ਇਹ ਕਹਾਣੀ ਜ਼ਰੂਰ ਸੁਣੋ। ਬਚਪਨ ਤਾਂ ਸੋਹਣਾ ਹੁੰਦਾ ਹੀ ਹੈ। ਮੇਰਾ ਵੀ ਬਚਪਨ ਬਹੁਤ ਵਧੀਆ ਬਤੀਤ ਹੋ ਰਿਹਾ ਸੀ, ਕਿਉਂਕਿ ਮੈਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਸੀ। ਮੇਰਾ ਕੋਈ ਭਰਾ ਨਹੀਂ ਸੀ। ਮੈਂ ਆਪਣੇ ਮਾਤਾ-ਪਿਤਾ ਦੀ ਪਹਿਲੀ ਔਲਾਦ ਸੀ, ਇਸ ਲਈ ਬਚ ਗਈ। ਨਹੀਂ ਤਾਂ ਮੇਰੇ ਪਿਤਾ ਨੂੰ ਜੇ ਪਤਾ ਲੱਗ ਜਾਂਦਾ ਕਿ ਮੇਰੀ ਮਾਂ ਦੇ ਪੇਟ ਵਿੱਚ ਇੱਕ ਕੁੜੀ ਹੈ, ਤਾਂ ਉਹ ਸ਼ਾਇਦ ਮੈਨੂੰ ਇਸ ਦੁਨੀਆ ਤੇ ਆਉਣ ਹੀ ਨਾ ਦਿੰਦੇ। ਮੇਰੀ ਮਾਂ ਮੇਰਾ ਜਨਮ ਹੋਣ ਤੇ ਬਹੁਤ ਖੁਸ਼ ਹੋਈ ਸੀ, ਪਰ ਮੇਰੇ ਪਿਤਾ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ, ਕਿਉਂਕਿ ਮੈਂ ਇੱਕ ਕੁੜੀ ਸੀ। ਇਹ ਗੱਲਾਂ ਮਰਨ ਤੋਂ ਪਹਿਲਾਂ ਮੇਰੀ ਮਾਂ ਨੇ ਮੈਨੂੰ ਦੱਸੀਆਂ ਸੀ, ਕਿਉਂਕਿ ਉਹ ਮੇਰੇ ਪਿਤਾ ਦੇ ਸੁਭਾਅ ਤੋਂ ਜਾਣੂ ਸੀ। ਇਸ ਲਈ ਉਹਨਾਂ ਨੇ ਮੈਨੂੰ ਸੱਚਾਈ ਦੱਸ ਦਿੱਤੀ ਸੀ। ਮੇਰੇ ਜਨਮ ਹੋਣ ਤੋਂ ਬਾਅਦ ਮੇਰੀ ਮਾਂ ਜਦੋਂ ਵੀ ਗਰਭਵਤੀ ਹੁੰਦੀ ਤਾਂ ਪਿਤਾ ਜੀ ਬੱਚੇ ਦੀ ਜਾਂਚ ਕਰਵਾ ਲੈਂਦੇ, ਕੁੜੀ ਹੈ ਜਾਂ ਮੁੰਡਾ। ਸ਼ਾਇਦ ਮੇਰੀ ਮਾਂ ਦੇ ਪੇਟ ਵਿੱਚ ਹਰ ਵਾਰ ਕੁੜੀ ਹੁੰਦੀ ਸੀ। ਇਸ ਲਈ ਮੈਂ ਆਪਣੇ ਮਾਂ-ਬਾਪ ਦੀ ਇਕਲੌਤੀ ਔਲਾਦ ਰਹਿ ਗਈ। ਜਦੋਂ ਮੈਂ ਦਸ ਬਾਰਾਂ ਸਾਲ ਦੀ ਹੋਈ ਤਾਂ ਮੇਰੀ ਮਾਂ ਦੀ ਸਿਹਤ ਖਰਾਬ ਰਹਿਣ ਲੱਗੀ। ਫਿਰ ਇੱਕ ਦਿਨ ਅਚਾਨਕ ਮੇਰੀ ਮਾਂ ਇਹ ਦੁਨੀਆ ਛੱਡ ਕੇ ਚਲੀ ਗਈ ਤੇ ਫਿਰ ਮੇਰੇ ਪਿਤਾ ਜੀ ਨੇ ਦੂਜਾ ਵਿਆਹ ਕਰਵਾ ਲਿਆ। ਮੈਂ ਮੰਨਦੀ ਹਾਂ ਕਿ ਹਰ ਮਤਰੇਈ ਮਾਂ ਮਾੜੀ ਨਹੀਂ ਹੁੰਦੀ ਹੈ, ਪਰ ਮੇਰੀ ਮਤਰੇਈ ਮਾਂ ਬਹੁਤ ਮਾੜੀ ਸੀ। ਮੇਰਾ ਪਿਤਾ ਤਾਂ ਮੈਨੂੰ ਨਫ਼ਰਤ ਕਰਦਾ ਹੀ ਸੀ ਤੇ ਹੁਣ ਮਤਰੇਈ ਮਾਂ ਵੀ ਮੈਨੂੰ ਨਫ਼ਰਤ ਕਰਨ ਲੱਗੀ। ਮੈਂ ਅਜੇ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਿਆ ਹੀ ਸੀ ਕਿ ਉਹਨਾਂ ਨੇ ਮੇਰਾ ਵਿਆਹ ਮੇਰੇ ਤੋਂ ਵੱਡੀ ਉਮਰ ਦੇ ਵਿਅਕਤੀ ਨਾਲ ਕਰ ਦਿੱਤਾ। ਮੈਂ ਇਹ ਸੋਚ ਕੇ ਸਮਝੌਤਾ ਕਰ ਲਿਆ, ਕੀ ਹੋਇਆ ਜੇ ਮੇਰਾ ਪਤੀ ਉਮਰ ਵਿੱਚ ਵੱਡਾ ਹੈ, ਪਰ ਜੇ ਉਹਨਾਂ ਦੀ ਸੋਚ ਵਧੀਆ ਹੋਈ ਤਾਂ ਸਭ ਕੁਝ ਵਧੀਆ ਹੋ ਜਾਵੇਗਾ। ਇਹੀ ਸੋਚ ਕੇ ਮੈਂ ਆਪਣੇ ਸਹੁਰੇ ਘਰ ਆ ਗਈ। ਮੈਂ ਦੇਖਣ ਵਿੱਚ ਬਹੁਤ ਹੀ ਸੋਹਣੀ ਸੀ ਤੇ ਵਿਆਹ ਦੇ ਲਾਲ ਜੋੜੇ ਵਿੱਚ ਮੈਂ ਹੋਰ ਵੀ ਸੋਹਣੀ ਲੱਗ ਰਹੀ ਸੀ। ਮੈਂ ਸੁਹਾਗ ਦੀ ਸੇਜ ਤੇ ਬੈਠੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਕਾਫੀ ਦੇਰ ਹੋ ਗਈ ਸੀ, ਪਰ ਰਜੀਵ ਅਜੇ ਵੀ ਕਮਰੇ ਵਿੱਚ ਨਹੀਂ ਆਇਆ ਸੀ। ਮੈਂ ਮਨ ਹੀ ਮਨ ਸੋਚ ਰਹੀ ਸੀ ਕਿ ਦੁਨੀਆ ਵਾਲੇ ਭਾਵੇਂ ਮੇਰੇ ਪਤੀ ਨੂੰ ਬੁੱਢਾ ਕਹਿਣ, ਪਰ ਮੈਂ ਵਿਆਹ ਹੋਣ ਤੋਂ ਬਾਅਦ ਉਹਨਾਂ ਨੂੰ ਸੱਚੇ ਦਿਲੋਂ ਪਿਆਰ ਕਰਨ ਲੱਗੀ ਸੀ। ਕਾਫੀ ਰਾਤ ਹੋ ਗਈ ਸੀ ਤੇ ਫਿਰ ਅਚਾਨਕ ਦਰਵਾਜ਼ੇ ਤੇ ਦਸਤਕ ਹੋਈ। ਅਚਾਨਕ ਦਰਵਾਜ਼ੇ ਦੇ ਖੁੱਲ੍ਹਣ ਦੀ ਆਵਾਜ਼ ਸੁਣ ਕੇ ਮੈਂ ਸਹਿਮ ਗਈ। ਕਈ ਸਾਲਾਂ ਬਾਅਦ ਅੱਜ ਮੇਰੀ ਜ਼ਿੰਦਗੀ ਵਿੱਚ ਕੋਈ ਆਪਣਾ ਆਇਆ ਸੀ, ਕਿਉਂਕਿ ਮਾਂ ਦੀ ਮੌਤ ਤੋਂ ਬਾਅਦ ਮੈਨੂੰ ਕੋਈ ਆਪਣਾ ਨਹੀਂ ਲੱਗਦਾ ਸੀ। ਮੈਂ ਬਚਪਨ ਤੋਂ ਇਹੀ ਸੋਚਦੀ ਸੀ ਕਿ ਜਿਸ ਦੇ ਨਾਲ ਮੇਰਾ ਵਿਆਹ ਹੋਵੇਗਾ, ਮੈਂ ਉਸ ਨੂੰ ਬਹੁਤ ਪਿਆਰ ਕਰਾਂਗੀ ਤੇ ਉਹ ਵੀ ਮੈਨੂੰ ਬਹੁਤ ਪਿਆਰ ਕਰੇਗਾ ਤੇ ਮੈਨੂੰ ਆਪਣਾ ਸਮਝੇਗਾ।
ਅਜੇ ਮੈਂ ਇਹੀ ਸੋਚਦੀ ਪਈ ਸੀ ਕਿ ਰਜੀਵ ਨੇ ਮੇਰਾ ਆ ਕੇ ਘੁੰਡ ਚੁੱਕ ਦਿੱਤਾ। ਮੈਂ ਡਰ ਗਈ। ਉਹ ਮੈਨੂੰ ਕਹਿਣ ਲੱਗਾ ਕਿ ਪਹਿਲਾਂ ਤੂੰ ਇਹ ਦੱਸ, ਤੇਰੇ ਕਿੰਨੇ ਯਾਰ ਹਨ, ਕਿਉਂਕਿ ਤੂੰ ਬਹੁਤ ਸੋਹਣੀ ਹੈ। ਆਪਣੇ ਪਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਉੱਠ ਕੇ ਖੜ੍ਹੀ ਹੋ ਗਈ ਤੇ ਕਿਹਾ, ਰੱਬ ਦਾ ਵਾਸਤਾ ਇੰਜ ਨਾ ਕਹੋ, ਕੀ ਸੋਹਣਾ ਹੋਣਾ ਗੁਨਾਹ ਹੈ? ਤਾਂ ਰਜੀਵ ਨੇ ਕਿਹਾ, ਨਹੀਂ, ਤੂੰ ਜਿੰਨੀ ਸੋਹਣੀ ਹੈ ਮੈਂ ਓਨਾ ਹੀ ਬਦਸੂਰਤ ਹਾਂ, ਫਿਰ ਵੀ ਤੂੰ ਮੇਰੇ ਨਾਲ ਵਿਆਹ ਕਿਉਂ ਕੀਤਾ? ਮੈਂ ਕਿਹਾ, ਕਿਉਂਕਿ ਮੇਰੇ ਘਰ ਵਾਲਿਆਂ ਨੇ ਤੁਹਾਡੇ ਨਾਲ ਮੇਰਾ ਵਿਆਹ ਕਰਵਾ ਦਿੱਤਾ ਤੇ ਮੈਂ ਕਰ ਲਿਆ। ਰਜੀਵ ਨੇ ਕਿਹਾ, ਨਹੀਂ, ਮੈਂ ਮੰਨ ਹੀ ਨਹੀਂ ਸਕਦਾ, ਤੇਰਾ ਜ਼ਰੂਰ ਕਿਸੇ ਮੁੰਡੇ ਨਾਲ ਚੱਕਰ ਹੋਵੇਗਾ, ਤਾਂ ਹੀ ਤੇਰੇ ਘਰ ਵਾਲਿਆਂ ਨੇ ਮੇਰੇ ਵਰਗੇ ਬਦਸੂਰਤ ਨਾਲ ਤੇਰਾ ਵਿਆਹ ਕਰ ਦਿੱਤਾ। ਮੈਂ ਆਪਣੇ ਪਤੀ ਦੇ ਪੈਰਾਂ ਵਿੱਚ ਡਿੱਗ ਪਈ ਤੇ ਕਿਹਾ, ਅਜਿਹਾ ਕੁਝ ਨਹੀਂ ਹੈ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਪਰ ਮੇਰੇ ਲੱਖ ਵਾਰ ਕਹਿਣ ਤੇ ਵੀ ਮੇਰੇ ਪਤੀ ਰਜੀਵ ਨੂੰ ਮੇਰੀਆਂ ਗੱਲਾਂ ਤੇ ਵਿਸ਼ਵਾਸ ਨਾ ਹੋਇਆ ਤੇ ਉਹ ਉੱਚੀ ਉੱਚੀ ਰੌਲਾ ਪਾਉਣ ਲੱਗੇ। ਆਵਾਜ਼ ਸੁਣ ਕੇ ਮੇਰੀ ਸੱਸ ਸਾਡੇ ਕਮਰੇ 'ਚ ਆਈ ਤਾਂ ਮੈਂ ਭੱਜ ਕੇ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਈ ਤੇ ਉਹਨਾਂ ਨੂੰ ਰਜੀਵ ਦੀ ਸਾਰੀ ਕਰਤੂਤ ਦੱਸ ਦਿੱਤੀ। ਮੇਰੀ ਸੱਸ ਬਹੁਤ ਵਧੀਆ ਸੀ। ਉਹਨਾਂ ਨੇ ਰਜੀਵ ਨੂੰ ਬਹੁਤ ਸਮਝਾਇਆ, ਪਰ ਰਜੀਵ ਨੇ ਕਿਸੇ ਦੀ ਇੱਕ ਨਾ ਸੁਣੀ। ਉਹ ਵਾਰ-ਵਾਰ ਕਹਿ ਰਿਹਾ ਸੀ, ਇਹ ਬਦਚਲਨ ਔਰਤ ਹੈ। ਦਰਅਸਲ ਰਜੀਵ ਇੱਕ ਨਸ਼ੇੜੀ ਸੀ ਤੇ ਨਸ਼ੇੜੀ ਲੋਕਾਂ ਦੇ ਨਾਲ ਹੀ ਉਸ ਦੀ ਸੰਗਤ ਸੀ। ਉਹਨਾਂ ਵਿੱਚੋਂ ਹੀ ਇੱਕ ਆਦਮੀ ਨੇ ਉਸ ਨੂੰ ਮੇਰੇ ਕਮਰੇ 'ਚ ਆਉਣ ਤੋਂ ਪਹਿਲਾਂ ਹੀ ਮੇਰੇ ਖਿਲਾਫ ਭੜਕਾ ਦਿੱਤਾ ਸੀ ਕਿ ਤੇਰੀ ਪਤਨੀ ਬਹੁਤ ਸੋਹਣੀ ਹੈ, ਜ਼ਰੂਰ ਉਸ ਦੇ ਵਿੱਚ ਕੋਈ ਕਮੀ ਹੋਵੇਗੀ, ਨਹੀਂ ਤਾਂ ਉਹ ਤੇਰੇ ਵਰਗੇ ਵਿਅਕਤੀ ਨਾਲ ਕਦੇ ਵੀ ਵਿਆਹ ਨਾ ਕਰਦੀ। ਉਸਨੇ ਆਪਣੇ ਘਰ ਵਾਲਿਆਂ ਦਾ ਇੱਕ ਵਾਰ ਵੀ ਵਿਰੋਧ ਨਹੀਂ ਕੀਤਾ ਤੇ ਤੇਰੇ ਵਰਗੇ ਇਨਸਾਨ ਨਾਲ ਵਿਆਹ ਕਰਨ ਲਈ ਤਿਆਰ ਹੋ ਗਈ। ਜ਼ਰੂਰ ਦਾਲ ਵਿੱਚ ਕੁਝ ਕਾਲਾ ਹੈ। ਇਹੀ ਗੱਲਾਂ ਰਜੀਵ ਦੇ ਮਨ ਵਿੱਚ ਬੈਠ ਗਈਆਂ ਸੀ ਤੇ ਉਹ ਮੇਰੇ ਨਾਲ ਨਫ਼ਰਤ ਕਰਨ ਲੱਗਾ। ਉਹ ਰਾਤ ਤਾਂ ਕਿਸੇ ਨਾ ਕਿਸੇ ਤਰ੍ਹਾਂ ਲੰਘ ਗਈ, ਪਰ ਅਗਲੀ ਹਰ ਰਾਤ ਰਜੀਵ ਸ਼ਰਾਬ ਪੀ ਕੇ ਆਉਂਦਾ ਤੇ ਪਹਿਲਾਂ ਮੈਨੂੰ ਬੁਰਾ ਭਲਾ ਕਹਿੰਦਾ ਤੇ ਫਿਰ ਆਪਣੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਕਰਕੇ ਮੈਨੂੰ ਆਪਣੇ ਕਮਰੇ ਤੋਂ ਬਾਹਰ ਕੱਢ ਦਿੰਦਾ। ਮੈਂ ਹਰ ਰਾਤ ਇਸ ਦਰਦ ਨੂੰ ਬਰਦਾਸ਼ਤ ਕਰ ਰਹੀ ਸੀ। ਕਦੀ-ਕਦੀ ਤਾਂ ਮਨ ਵਿੱਚ ਆਉਂਦਾ ਕਿ ਅਜਿਹੀ ਜ਼ਿੰਦਗੀ ਨਾਲੋਂ ਚੰਗਾ ਤਾਂ ਮੈਂ ਮਰ ਜਾਵਾਂ। ਮੇਰੇ ਦਿਨ ਇਸੇ ਤਰ੍ਹਾਂ ਹੀ ਗੁਜ਼ਰਦੇ ਰਹੇ। ਫਿਰ ਇੱਕ ਦਿਨ ਮੈਨੂੰ ਪਤਾ ਲੱਗਾ ਕਿ ਮੈਂ ਮਾਂ ਬਣਨ ਵਾਲੀ ਹਾਂ। ਮਾਂ ਬਣਨ ਦੀ ਖਬਰ ਸੁਣ ਕੇ ਮੇਰੇ ਚਿਹਰੇ ਦਾ ਰੰਗ ਉੱਡ ਗਿਆ, ਕਿਉਂਕਿ ਮੈਂ ਰਜੀਵ ਦੇ ਨਾਲ ਰਹਿ ਕੇ ਆਪਣੇ ਬੱਚੇ ਦੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਮੈਂ ਆਪਣੀ ਸੱਸ ਦੇ ਨਾਲ ਅਬੋਰਸ਼ਨ ਦੇ ਬਾਰੇ ਗੱਲ ਕੀਤੀ, ਪਰ ਮੇਰੀ ਸੱਸ ਨੇ ਸਾਫ਼ ਇਨਕਾਰ ਕਰ ਦਿੱਤਾ। ਪਰ ਮੈਂ ਮੰਨਣ ਦੇ ਲਈ ਤਿਆਰ ਨਹੀਂ ਸੀ, ਇਸ ਲਈ ਮੈਂ ਇਕੱਲੀ ਹੀ ਹਸਪਤਾਲ ਚਲੀ ਗਈ। ਹਸਪਤਾਲ ਜਾਣ ਤੇ ਡਾਕਟਰ ਨੇ ਅਬੋਰਸ਼ਨ ਕਰਨ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਬੱਚਾ ਮੇਰੇ ਪੇਟ ਵਿੱਚ ਚਾਰ ਮਹੀਨੇ ਤੋਂ ਜ਼ਿਆਦਾ ਹੋ ਗਿਆ ਸੀ ਤੇ ਮੇਰੀ ਜਾਨ ਨੂੰ ਖਤਰਾ ਸੀ। ਇਹ ਸੁਣ ਕੇ ਮੈਂ ਬਹੁਤ ਰੋਈ, ਕਿਉਂਕਿ ਮੈਂ ਇਸ ਬੱਚੇ ਨੂੰ ਇਸ ਦੁਨੀਆ ਤੇ ਨਹੀਂ ਲਿਆਉਣਾ ਚਾਹੁੰਦੀ ਸੀ, ਪਰ ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ। ਹਸਪਤਾਲ ਤੋਂ ਮੁੜਦੇ ਸਮੇਂ ਮੇਰੀ ਮੁਲਾਕਾਤ ਇੱਕ ਅਜਿਹੇ ਇਨਸਾਨ ਨਾਲ ਹੋਈ ਜਿਸ ਨੂੰ ਦੇਖਦਿਆਂ ਹੀ ਮੇਰੀ ਜਿਵੇਂ ਦੁਨੀਆ ਬਦਲ ਗਈ ਹੋਵੇ। ਕਈ ਸਾਲਾਂ ਬਾਅਦ ਸਮੀਰ ਨੂੰ ਦੇਖਦਿਆਂ ਹੀ ਮੇਰੇ ਚਿਹਰੇ ਦਾ ਰੰਗ ਬਦਲ ਗਿਆ। ਸਮੀਰ ਮੇਰੇ ਬਚਪਨ ਦਾ ਦੋਸਤ ਸੀ, ਜੋ ਕਿ ਮੇਰੇ ਨਾਲ ਹੀ ਪੜ੍ਹਦਾ ਸੀ। ਸਾਡੀ ਦੋਸਤੀ ਅਜੇ ਪਿਆਰ ਵਿੱਚ ਬਦਲਣ ਹੀ ਵਾਲੀ ਸੀ ਕਿ ਮੇਰੇ ਪਿਤਾ ਤੇ ਮਤਰੇਈ ਮਾਂ ਨੇ ਮੇਰਾ ਵਿਆਹ ਕਰ ਦਿੱਤਾ। ਮੈਂ ਤੇ ਸਮੀਰ ਕਿੰਨੀ ਦੇਰ ਇੱਕ ਦੂਜੇ ਨੂੰ ਖੜ੍ਹੇ ਦੇਖਦੇ ਰਹੇ। ਸਮੀਰ ਨੇ ਕਿਹਾ, ਮਾਹੀ, ਤੂੰ ਇੱਥੇ ਕੀ ਕਰ ਰਹੀ ਹੈ? ਸੁਣਿਆ ਹੈ ਤੇਰਾ ਹੁਣ ਵਿਆਹ ਹੋ ਗਿਆ ਹੈ। ਤੇਰਾ ਪਤੀ ਕਿੱਥੇ ਹੈ? ਉਹ ਤੇਰੇ ਨਾਲ ਨਹੀਂ ਆਇਆ? ਸਮੀਰ ਦੇ ਇਹ ਸਵਾਲ ਪੁੱਛਦਿਆਂ ਹੀ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ। ਸਮੀਰ ਨੇ ਆਪਣੇ ਹੱਥਾਂ ਨਾਲ ਮੇਰੇ ਹੰਝੂ ਪੂੰਝੇ ਤੇ ਕਿਹਾ, ਮਾਹੀ, ਤੂੰ ਰੋ ਕਿਉਂ ਰਹੀ ਹੈ? ਕੀ ਗੱਲ ਹੈ? ਮੈਨੂੰ ਦੱਸੋ। ਚੱਲ ਆਪਾਂ ਥੋੜ੍ਹੀ ਦੇਰ ਬੈਠ ਕੇ ਕਿਤੇ ਗੱਲਾਂ ਕਰਦੇ ਹਾਂ। ਫਿਰ ਮੈਂ ਸਮੀਰ ਦੇ ਨਾਲ ਇੱਕ ਛੋਟੇ ਜਿਹੇ ਹੋਟਲ ਵਿੱਚ ਚਾਹ ਪੀਣ ਦੇ ਬਹਾਨੇ ਚਲੀ ਗਈ ਤੇ ਸਮੀਰ ਨੂੰ ਆਪਣੀ ਸਾਰੀ ਕਹਾਣੀ ਸੁਣਾ ਦਿੱਤੀ। ਸਮੀਰ ਨੇ ਜਦੋਂ ਮੇਰੇ ਬਾਰੇ ਸੁਣਿਆ ਤਾਂ ਉਹ ਹੈਰਾਨ ਰਹਿ ਗਿਆ ਤੇ ਕਹਿਣ ਲੱਗਾ, ਮਾਹੀ, ਤੂੰ ਕਲਾਸ ਦੀ ਸਭ ਤੋਂ ਸੋਹਣੀ ਕੁੜੀ ਸੀ ਤੇ ਮੈਂ ਤੈਨੂੰ ਪਸੰਦ ਵੀ ਕਰਦਾ ਸੀ, ਪਰ ਅਚਾਨਕ ਪਤਾ ਨਹੀਂ ਤੂੰ ਕਿੱਥੇ ਚਲੀ ਗਈ। ਫਿਰ ਮੈਨੂੰ ਇੱਕ ਦਿਨ ਪਤਾ ਲੱਗਾ ਕਿ ਤੇਰਾ ਵਿਆਹ ਹੋ ਗਿਆ ਹੈ। ਤੇਰੇ ਵਿਆਹ ਦੀ ਖਬਰ ਸੁਣ ਕੇ ਮੇਰੇ ਸਾਰੇ ਸੁਪਨੇ ਟੁੱਟ ਗਏ ਸਨ ਤੇ ਮੇਰਾ ਪੜ੍ਹਾਈ ਵਿੱਚ ਵੀ ਮਨ ਨਹੀਂ ਲੱਗਦਾ ਸੀ, ਇਸ ਲਈ ਮੈਂ ਵਿਦੇਸ਼ ਚਲਾ ਗਿਆ। ਅਜੇ ਕੁਝ ਦਿਨ ਪਹਿਲਾਂ ਹੀ ਮੈਂ ਵਿਦੇਸ਼ ਤੋਂ ਵਾਪਸ ਪਿੰਡ ਆਇਆ ਹਾਂ, ਪਰ ਮਾਹੀ, ਤੇਰੇ ਨਾਲ ਇੰਨਾ ਸਭ ਕੁਝ ਹੋ ਗਿਆ, ਤੂੰ ਇਹ ਸਭ ਕਿਵੇਂ ਬਰਦਾਸ਼ਤ ਕਰਦੀ ਰਹੀ? ਮੈਂ ਕਿਹਾ, ਮੈਂ ਕੀ ਕਰਾਂ, ਬਰਦਾਸ਼ਤ ਕਰਨਾ ਹੁਣ ਮੇਰੀ ਮਜਬੂਰੀ ਬਣ ਗਈ। ਅੱਛਾ ਠੀਕ ਹੈ, ਹੁਣ ਮੈਂ ਘਰ ਜਾਂਦੀ ਹਾਂ। ਸਮੀਰ ਨੇ ਕਿਹਾ, ਮਾਹੀ, ਤੇਰਾ ਘਰ ਕਿੱਥੇ ਹੈ? ਤਾਂ ਮੈਂ ਸਮੀਰ ਨੂੰ ਕਿਹਾ, ਕੀ ਕਰੋਗੇ ਘਰ ਪੁੱਛ ਕੇ? ਜੇਕਰ ਤੁਸੀਂ ਭੁੱਲ ਭੁਲੇਖੇ ਮੇਰੇ ਘਰ ਆ ਵੀ ਗਏ ਤਾਂ ਮੇਰੇ ਪਤੀ ਨੂੰ ਤਾਂ ਤੁਸੀਂ ਜਾਣ ਹੀ ਗਏ ਹੋ। ਉਹ ਬੇਵਜ੍ਹਾ ਮੇਰੇ ਤੇ ਸ਼ੱਕ ਕਰੇਗਾ ਤੇ ਤੁਹਾਨੂੰ ਦੇਖ ਕੇ ਉਸ ਦਾ ਸ਼ੱਕ ਯਕੀਨ ਵਿੱਚ ਬਦਲ ਜਾਵੇਗਾ, ਇਸ ਲਈ ਰਹਿਣ ਦਿਓ, ਮੈਂ ਹੁਣ ਜਾਂਦੀ ਹਾਂ। ਸਮੀਰ ਨੇ ਕਿਹਾ, ਰੁਕ ਜਾ ਮਾਹੀ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਤੇਰੇ ਘਰ ਕਦੀ ਨਹੀਂ ਆਵਾਂਗਾ, ਪਰ ਦੱਸ ਤਾਂ ਦੇ ਤੂੰ ਕਿੱਥੇ ਰਹਿੰਦੀ ਹੈ? ਮੇਰੇ ਸਹੁਰੇ ਪਿੰਡ ਦਾ ਨਾਮ ਸੁਣਦਿਆਂ ਹੀ ਸਮੀਰ ਹੈਰਾਨ ਹੋ ਕੇ ਕਹਿਣ ਲੱਗਾ ਕਿ ਤੇਰਾ ਵਿਆਹ ਮੇਰੇ ਪਿੰਡ ਵਿੱਚ ਹੀ ਹੋਇਆ ਹੈ? ਅੱਛਾ, ਤੇਰਾ ਵਿਆਹ ਉਸ ਰਜੀਵ ਨਾਲ ਹੋਇਆ ਹੈ ਜੋ ਸ਼ਰਾਬ ਪੀ ਕੇ ਸੜਕ ਤੇ ਪਿਆ ਰਹਿੰਦਾ ਹੈ। ਉਸ ਦੀ ਸ਼ਰਾਬ ਤੋਂ ਉਸ ਦੀ ਮਾਂ ਬਹੁਤ ਪਰੇਸ਼ਾਨ ਰਹਿੰਦੀ ਹੈ ਕਿਉਂਕਿ ਉਸ ਦਾ ਵਿਆਹ ਨਹੀਂ ਹੋ ਰਿਹਾ ਸੀ ਤੇ ਤੇਰੇ ਘਰ ਵਾਲਿਆਂ ਨੇ ਤੈਨੂੰ ਉਸ ਸ਼ਰਾਬੀ ਦੇ ਪੱਲੇ ਬੰਨ੍ਹ ਦਿੱਤਾ। ਮਾਹੀ, ਤੇਰੇ ਨਾਲ ਬਹੁਤ ਬੁਰਾ ਹੋਇਆ ਹੈ। ਮਾਹੀ, ਜਾਂਦੇ ਜਾਂਦੇ ਮੈਨੂੰ ਆਪਣਾ ਮੋਬਾਈਲ ਨੰਬਰ ਤਾਂ ਦੇ ਦੇ, ਕਦੇ ਕਦਾਈ ਤੇਰੇ ਨਾਲ ਗੱਲ ਕਰ ਲਿਆ ਕਰਾਂਗਾ। ਮੈਂ ਸਮੀਰ ਨੂੰ ਆਪਣਾ ਨੰਬਰ ਦੇ ਦਿੱਤਾ ਤੇ ਰਿਕਸ਼ੇ ਤੇ ਬੈਠ ਕੇ ਘਰ ਵਾਪਸ ਆ ਗਈ ਸੀ। ਘਰ ਆ ਕੇ ਮੈਂ ਦੇਖਿਆ ਕਿ ਘਰ ਦੇ ਅੰਦਰ ਬਹੁਤ ਭੀੜ ਇਕੱਠੀ ਹੋਈ ਸੀ। ਮੈਂ ਇੱਕ ਡੂੰਘਾ ਸਾਹ ਲਿਆ।
ਫਿਰ ਮੈਨੂੰ ਦੇਖ ਕੇ ਮੇਰੀ ਸੱਸ ਮੇਰੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗੀ। ਮੈਂ ਆਪਣੀ ਸੱਸ ਨੂੰ ਸੰਭਾਲਿਆ ਤੇ ਲੋਕ ਦਿਖਾਵੇ ਲਈ ਮੈਂ ਵੀ ਦੋ ਚਾਰ ਹੰਝੂ ਵਹਾ ਲਏ, ਕਿਉਂਕਿ ਰਜੀਵ ਦੀ ਮੌਤ ਹੋ ਗਈ ਸੀ। ਸੱਚ ਦੱਸਾਂ ਤਾਂ ਮੈਨੂੰ ਆਪਣੇ ਪਤੀ ਦੀ ਮੌਤ ਦਾ ਕੋਈ ਦੁੱਖ ਨਹੀਂ ਸੀ। ਜ਼ਿਆਦਾ ਸ਼ਰਾਬ ਪੀਣ ਕਾਰਨ ਉਹਨਾਂ ਦੀ ਕਿਡਨੀ ਫੇਲ ਹੋ ਗਈ ਸੀ। ਰਜੀਵ ਦਾ ਅੰਤਿਮ ਸੰਸਕਾਰ ਹੋਣ ਤੋਂ ਬਾਅਦ ਮੈਂ ਥੋੜ੍ਹਾ ਠੀਕ ਮਹਿਸੂਸ ਕਰ ਰਹੀ ਸੀ। ਰਜੀਵ ਦੀ ਮੌਤ ਤੋਂ ਬਾਅਦ ਮੈਂ ਆਪਣੀ ਸੱਸ ਦੇ ਨਾਲ ਹੀ ਰਹਿਣ ਲੱਗੀ। ਸਮੀਰ ਦਾ ਘਰ ਵੀ ਮੇਰੇ ਘਰ ਤੋਂ ਥੋੜ੍ਹਾ ਦੂਰ ਸੀ। ਕਈ ਵਾਰ ਉਹ ਘੁੰਮਦਾ ਫਿਰਦਾ ਮੇਰੇ ਘਰ ਆ ਜਾਂਦਾ। ਮੇਰੀ ਸੱਸ ਵੀ ਉਸ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ। ਮੈਂ ਆਪਣੀ ਸੱਸ ਨੂੰ ਸਮੀਰ ਬਾਰੇ ਦੱਸ ਦਿੱਤਾ ਸੀ ਕਿ ਇਹ ਮੇਰੇ ਨਾਲ ਪੜ੍ਹਦਾ ਸੀ। ਮੇਰੀ ਸੱਸ ਨੂੰ ਸਮੀਰ ਦਾ ਸਾਡੇ ਘਰ ਆਉਣ ਤੇ ਕੋਈ ਇਤਰਾਜ਼ ਨਹੀਂ ਸੀ। ਸਮੀਰ ਬਹੁਤ ਹੀ ਵਧੀਆ ਮੁੰਡਾ ਸੀ। ਅਜਿਹਾ ਨਹੀਂ ਕਿ ਉਹ ਮੇਰੇ ਨਾਲ ਹੀ ਗੱਲਾਂ ਕਰਦਾ ਸੀ, ਬਲਕਿ ਮੇਰੀ ਸੱਸ ਦਾ ਦੁੱਖ ਸੁੱਖ ਵੀ ਪੁੱਛਦਾ ਸੀ। ਮੈਨੂੰ ਕਦੇ ਵੀ ਦਵਾਈ ਲੈਣ ਜਾਣਾ ਪਵੇ ਤਾਂ ਮੇਰੀ ਸੱਸ ਮੈਨੂੰ ਸਮੀਰ ਦੇ ਨਾਲ ਭੇਜ ਦਿੰਦੀ। ਇਸੇ ਤਰ੍ਹਾਂ ਹੀ ਮੇਰੇ ਨੌ ਮਹੀਨੇ ਲੰਘ ਗਏ ਤੇ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ। ਆਪਣੇ ਪੋਤੇ ਨੂੰ ਦੇਖ ਕੇ ਮੇਰੀ ਸੱਸ ਬਹੁਤ ਖੁਸ਼ ਹੋਈ ਤੇ ਮੈਂ ਵੀ ਬਹੁਤ ਖੁਸ਼ ਸੀ। ਪਰ ਸਾਡੀ ਇਹ ਖੁਸ਼ੀ ਜ਼ਿਆਦਾ ਦਿਨ ਨਾ ਟਿਕ ਸਕੀ। ਇੱਕ ਦਿਨ ਮੈਂ ਰਸੋਈ ਵਿੱਚ ਖਾਣਾ ਬਣਾ ਰਹੀ ਸੀ ਤੇ ਮੇਰੀ ਸੱਸ ਆਪਣੇ ਪੋਤੇ ਦੀ ਮਾਲਿਸ਼ ਕਰ ਰਹੀ ਸੀ। ਉਸ ਸਮੇਂ ਦਰਵਾਜ਼ੇ ਤੇ ਕਿਸੇ ਦੀ ਦਸਤਕ ਹੋਈ। ਕੋਈ ਸਾਡੇ ਘਰ ਦਾ ਦਰਵਾਜ਼ਾ ਜ਼ੋਰ-ਜ਼ੋਰ ਦੀ ਕੁੱਟ ਰਿਹਾ ਸੀ। ਮੈਂ ਤੇ ਮੇਰੀ ਸੱਸ ਇਹ ਸਭ ਸੁਣ ਕੇ ਡਰ ਗਈਆਂ। ਫਿਰ ਮੈਂ ਆਪਣੀ ਸੱਸ ਨੂੰ ਕਿਹਾ, ਤੁਸੀਂ ਮੁੰਡੇ ਨੂੰ ਲੈ ਕੇ ਕਮਰੇ ਵਿੱਚ ਜਾਓ, ਮੈਂ ਦੇਖਦੀ ਹਾਂ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਕੁੜੀ ਖੜ੍ਹੀ ਸੀ। ਮੈਨੂੰ ਕਹਿਣ ਲੱਗੀ, ਜੇ ਖੈਰ ਚਾਹੁੰਦੀ ਹੈ ਤਾਂ ਮੇਰੇ ਭਰਾ ਦਾ ਪਿੱਛਾ ਛੱਡ ਦੇ, ਨਹੀਂ ਤਾਂ ਅੰਜਾਮ ਬਹੁਤ ਮਾੜਾ ਹੋਵੇਗਾ। ਮੈਂ ਉਸ ਕੁੜੀ ਨੂੰ ਪੁੱਛਿਆ, ਤੁਸੀਂ ਕੌਣ ਹੋ ਤੇ ਇਹ ਸਭ ਕੀ ਕਹਿ ਰਹੇ ਹੋ, ਕਿਸ ਦਾ ਪਿੱਛਾ ਛੱਡ ਦੇਵਾਂ? ਉਸ ਕੁੜੀ ਦੀ ਆਵਾਜ਼ ਸੁਣ ਕੇ ਮੇਰੀ ਸੱਸ ਵੀ ਆ ਗਈ। ਮੇਰੀ ਸੱਸ ਕਹਿਣ ਲੱਗੀ, ਇਹ ਤਾਂ ਸਮੀਰ ਦੀ ਭੈਣ ਹੈ, ਕੀ ਹੋਇਆ ਧੀਏ, ਤੂੰ ਕਿਉਂ ਰੌਲਾ ਪਾਇਆ ਹੈ? ਤਾਂ ਉਹ ਕੁੜੀ ਕਹਿਣ ਲੱਗੀ, ਤੁਹਾਡੀ ਨੂੰਹ ਦੀ ਵਜ੍ਹਾ ਕਰਕੇ ਮੇਰਾ ਭਰਾ ਬਦਨਾਮ ਹੋ ਰਿਹਾ ਹੈ, ਆਂਢ ਗੁਆਂਢ ਸਾਡੀ ਬਦਨਾਮੀ ਕਰ ਰਿਹਾ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਰੌਲਾ ਕਿਉਂ ਪਾਇਆ ਹੈ। ਮੇਰੀ ਸੱਸ ਨੇ ਕਿਹਾ, ਲੋਕਾਂ ਦੇ ਮੂੰਹ ਬੰਦ ਨਹੀਂ ਕੀਤੇ ਜਾ ਸਕਦੇ, ਕਿਉਂਕਿ ਮੈਂ ਵੀ ਕਈਆਂ ਦੇ ਮੂੰਹੋਂ ਸੁਣਿਆ ਹੈ, ਪਰ ਮੈਂ ਉਹਨਾਂ ਦੀ ਗੱਲ ਦਾ ਅਸਰ ਨਹੀਂ ਕੀਤਾ ਤੇ ਘਰ ਆ ਕੇ ਵੀ ਕੁਝ ਨਹੀਂ ਦੱਸਿਆ, ਕਿਉਂਕਿ ਮੈਂ ਜਾਣਦੀ ਹਾਂ ਇਹ ਸਭ ਅਫਵਾਹ ਹੈ, ਹੋਰ ਕੁਝ ਨਹੀਂ। ਗੱਲਾਂ ਜ਼ਿਆਦਾਤਰ ਬੇਵਸ ਤੇ ਲਾਚਾਰ ਲੋਕਾਂ ਦੀਆਂ ਹੀ ਬਣਦੀਆਂ ਹਨ। ਲੋਕ ਭਾਵੇਂ ਕੁਝ ਵੀ ਕਹਿਣ, ਪਰ ਮੈਨੂੰ ਆਪਣੀ ਨੂੰਹ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਕੋਈ ਵੀ ਅਜਿਹਾ ਗਲਤ ਕੰਮ ਨਹੀਂ ਕਰੇਗੀ ਜਿਸ ਦੇ ਨਾਲ ਸਾਡੀ ਬਦਨਾਮੀ ਹੋਵੇ। ਮੈਂ ਜਾਣਦੀ ਹਾਂ ਮਾਹੀ ਤੇ ਸਮੀਰ ਇੱਕ ਹੀ ਕਲਾਸ ਵਿੱਚ ਪੜ੍ਹਦੇ ਸੀ, ਇਸ ਲਈ ਸਮੀਰ ਕਦੀ-ਕਦੀ ਸਾਡੇ ਘਰ ਆ ਜਾਂਦਾ ਹੈ ਤੇ ਮਾਹੀ ਥੋੜ੍ਹਾ ਹੱਸ ਕੇ ਉਸ ਨਾਲ ਗੱਲਾਂ ਕਰ ਲੈਂਦੀ ਹੈ। ਇਸ ਦਾ ਮਤਲਬ ਇਹ ਨਹੀਂ ਕਿ ਮਾਹੀ ਗਲਤ ਹੈ। ਹਾਂ, ਜੇਕਰ ਤੂੰ ਸਮਝਾਉਣਾ ਹੈ ਤਾਂ ਜਾ ਕੇ ਆਪਣੇ ਭਰਾ ਨੂੰ ਸਮਝਾ।
ਸਾਡੇ ਘਰ ਆ ਕੇ ਤਮਾਸ਼ਾ ਕਰਨ ਦੀ ਲੋੜ ਨਹੀਂ ਹੈ। ਮੇਰੀ ਨੂੰਹ ਤੇਰੇ ਭਰਾ ਨੂੰ ਬੁਲਾਉਣ ਨਹੀਂ ਜਾਂਦੀ, ਉਹ ਖੁਦ ਹੀ ਸਾਡੇ ਘਰ ਆਉਂਦਾ ਹੈ, ਤਾਂ ਇਸ ਦੇ ਵਿੱਚ ਮੇਰੀ ਨੂੰਹ ਦੀ ਕੀ ਗਲਤੀ ਹੈ? ਮੇਰੀ ਸੱਸ ਦੇ ਮੂੰਹੋਂ ਖਰੀਆਂ ਖਰੀਆਂ ਸੁਣ ਕੇ ਆਂਢ ਗੁਆਂਢ ਦੇ ਲੋਕਾਂ ਨੇ ਵੀ ਚੁੱਪ ਰਹਿਣਾ ਸਹੀ ਸਮਝਿਆ। ਸਮੀਰ ਦੀ ਭੈਣ ਕੋਲ ਵੀ ਹੁਣ ਕੋਈ ਜਵਾਬ ਨਹੀਂ ਸੀ। ਅਜੇ ਮੇਰੀ ਸੱਸ ਗੱਲ ਕਰ ਹੀ ਰਹੀ ਸੀ ਕਿ ਉਨੀ ਦੇਰ ਨੂੰ ਸਮੀਰ ਦੇ ਘਰ ਵਾਲੇ ਵੀ ਆ ਗਏ ਸੀ। ਸਮੀਰ ਮੇਰੀ ਸੱਸ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗਾ, ਮੈਂ ਆਪਣੀ ਭੈਣ ਦੀ ਤਰਫੋਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ। ਜੇਕਰ ਇਹ ਦੁਨੀਆ ਮੇਰੇ ਤੇ ਮਾਹੀ ਦੇ ਰਿਸ਼ਤੇ ਨੂੰ ਨਜਾਇਜ਼ ਰਿਸ਼ਤੇਦਾਰੀ ਦਾ ਨਾਮ ਦੇ ਰਹੀ ਹੈ ਤਾਂ ਮੈਂ ਬਰਦਾਸ਼ਤ ਨਹੀਂ ਕਰਾਂਗਾ। ਮੈਂ ਮੰਨਦਾ ਹਾਂ ਪਹਿਲਾਂ ਮੈਂ ਮਾਹੀ ਨੂੰ ਪਿਆਰ ਕਰਦਾ ਸੀ ਤੇ ਪਿਆਰ ਕਰਨਾ ਕੋਈ ਗੁਨਾਹ ਨਹੀਂ ਹੈ, ਪਰ ਜਦੋਂ ਤੋਂ ਉਸ ਦਾ ਵਿਆਹ ਹੋਇਆ ਹੈ ਉਹ ਕਿੰਨੀਆਂ ਤਕਲੀਫਾਂ ਚੋਂ ਗੁਜ਼ਰੀ ਹੈ। ਜੇਕਰ ਇੱਕ ਸੱਚਾ ਦੋਸਤ ਹੋਣ ਦੇ ਨਾਤੇ ਮੈਂ ਉਸ ਦੀ ਥੋੜ੍ਹੀ ਬਹੁਤੀ ਮਦਦ ਕਰ ਦਿੱਤੀ ਜਾਂ ਮੇਰੀ ਵਜ੍ਹਾ ਕਰਕੇ ਉਸ ਦੇ ਚਿਹਰੇ ਤੇ ਥੋੜ੍ਹੀ ਬਹੁਤੀ ਖੁਸ਼ੀ ਆ ਗਈ ਤਾਂ ਇਸ ਵਿੱਚ ਗਲਤ ਕੀ ਹੈ? ਮੈਂ ਤੇ ਸੋਨੀਆ ਨੇ ਕਦੇ ਵੀ ਆਪਣੇ ਰਿਸ਼ਤੇ ਦੀ ਸੀਮਾ ਨੂੰ ਪਾਰ ਨਹੀਂ ਕੀਤਾ, ਕਿਉਂਕਿ ਅਸੀਂ ਦੋਵੇਂ ਪੜ੍ਹੇ ਲਿਖੇ ਸਮਝਦਾਰ ਹਾਂ ਤੇ ਸਾਨੂੰ ਇਹ ਵੀ ਪਤਾ ਹੈ ਕਿ ਕੀ ਗਲਤ ਹੈ ਤੇ ਕੀ ਸਹੀ। ਪਰ ਜੇਕਰ ਇਸ ਰਿਸ਼ਤੇ ਨੂੰ ਬਦਨਾਮ ਕਰ ਹੀ ਦਿੱਤਾ ਹੈ ਤਾਂ ਮੈਂ ਮਾਹੀ ਦੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਵਿਆਹ ਦਾ ਨਾਂ ਸੁਣਦਿਆਂ ਹੀ ਸਮੀਰ ਦੇ ਘਰ ਵਾਲਿਆਂ ਨੇ ਉਸ ਦਾ ਵਿਰੋਧ ਕੀਤਾ ਤੇ ਕਿਹਾ, ਜੇ ਤੂੰ ਇਸ ਵਿਧਵਾ ਔਰਤ ਨਾਲ ਵਿਆਹ ਕੀਤਾ ਤਾਂ ਅਸੀਂ ਤੈਨੂੰ ਜਾਇਦਾਦ ਚੋਂ ਬੇਦਖਲ ਕਰ ਦਿਆਂਗੇ। ਫਿਰ ਸਮੀਰ ਨੇ ਆਪਣੇ ਘਰ ਵਾਲਿਆਂ ਨੂੰ ਕਿਹਾ, ਜੇਕਰ ਮੈਂ ਮਾਹੀ ਦੇ ਨਾਲ ਵਿਆਹ ਨਾ ਕਰਾਂ ਤਾਂ ਵੀ ਮੈਂ ਜਾਇਦਾਦ ਚੋਂ ਬੇਦਖਲ ਹੀ ਹੋ ਜਾਵਾਂਗਾ, ਕਿਉਂਕਿ ਮੈਂ ਫਿਰ ਕਿਸੇ ਦੇ ਨਾਲ ਵੀ ਵਿਆਹ ਨਹੀਂ ਕਰਾਂਗਾ। ਫਿਰ ਮੈਨੂੰ ਜਾਇਦਾਦ ਮਿਲੇ ਜਾਂ ਨਾ ਮਿਲੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈ। ਇਸ ਲਈ ਆਂਟੀ, ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਮਾਹੀ ਦੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਪਰ ਮੈਂ ਸਮੀਰ ਦੇ ਇਸ ਫੈਸਲੇ ਨਾਲ ਸਹਿਮਤ ਨਹੀਂ ਸੀ, ਕਿਉਂਕਿ ਮੈਨੂੰ ਮੇਰੇ ਬੇਟੇ ਦੀ ਚਿੰਤਾ ਸੀ। ਮੈਂ ਸਮੀਰ ਨੂੰ ਕਿਹਾ, ਮਾਫ ਕਰਨਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦੀ। ਸਮੀਰ ਨੇ ਕਿਹਾ, ਨਹੀਂ ਮਾਹੀ, ਅਜਿਹਾ ਨਾ ਕਹੋ। ਪਰਮਾਤਮਾ ਨੇ ਸਾਨੂੰ ਦੁਬਾਰਾ ਮਿਲਣ ਦਾ ਮੌਕਾ ਦਿੱਤਾ ਹੈ, ਇਸ ਮੌਕੇ ਨੂੰ ਗਵਾਓ ਨਾ। ਤੇ ਜੇਕਰ ਤੁਹਾਨੂੰ ਆਪਣੇ ਬੇਟੇ ਦੀ ਚਿੰਤਾ ਹੈ ਕਿ ਮੈਂ ਉਸ ਦਾ ਮਤਰੇਆ ਪਿਤਾ ਪਤਾ ਨਹੀਂ ਉਸ ਨੂੰ ਪਿਆਰ ਦੇਵਾਂਗਾ ਜਾਂ ਨਹੀਂ, ਤਾਂ ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਸਾਡਾ ਇਸ ਤੋਂ ਇਲਾਵਾ ਹੋਰ ਕੋਈ ਬੱਚਾ ਨਹੀਂ ਹੋਵੇਗਾ। ਅੱਜ ਤੋਂ ਸਾਡਾ ਇੱਕ ਹੀ ਬੇਟਾ ਹੈ। ਮੇਰੀ ਸੱਸ ਨੂੰ ਮੇਰੇ ਤੇ ਸਮੀਰ ਦੇ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਉਹ ਤਾਂ ਖੁਦ ਚਾਹੁੰਦੀ ਸੀ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਵਧੀਆ ਇਨਸਾਨ ਆਵੇ ਤੇ ਮੈਂ ਉਸ ਦੇ ਨਾਲ ਵਿਆਹ ਕਰ ਲਵਾਂ। ਸਮੀਰ ਦੇ ਘਰ ਵਾਲਿਆਂ ਨੇ ਪਹਿਲਾਂ ਤਾਂ ਉਸ ਦਾ ਬਹੁਤ ਵਿਰੋਧ ਕੀਤਾ, ਪਰ ਸਮੀਰ ਦੇ ਪਿਆਰ ਅੱਗੇ ਉਹਨਾਂ ਨੇ ਵੀ ਹਾਰ ਮੰਨ ਲਈ ਤੇ ਫਿਰ ਕੁਝ ਦਿਨ ਬਾਅਦ ਮੇਰਾ ਤੇ ਸਮੀਰ ਦਾ ਵਿਆਹ ਹੋ ਗਿਆ। ਅੱਜ ਮੈਂ ਫਿਰ ਸੁਹਾਗ ਦੀ ਸੇਜ ਤੇ ਬੈਠੀ ਹੋਈ ਸੀ ਤੇ ਆਪਣੇ ਮਨਪਸੰਦ ਪਤੀ ਦਾ ਇੰਤਜ਼ਾਰ ਕਰ ਰਹੀ ਸੀ ਤੇ ਮਨ ਦੇ ਵਿੱਚ ਇੱਕ ਅਲੱਗ ਜਿਹਾ ਸਕੂਨ ਸੀ। ਸ਼ਾਇਦ ਸਮੀਰ ਹੀ ਮੇਰਾ ਪਤੀ ਬਣਨ ਦੇ ਲਾਇਕ ਸੀ। ਰਜੀਵ ਦੇ ਨਾਲ ਤਾਂ ਮੇਰਾ ਵਿਆਹ ਗਲਤੀ ਨਾਲ ਹੋਇਆ ਸੀ। ਅੱਜ ਮੈਂ ਸਮੀਰ ਦੇ ਨਾਲ ਬਹੁਤ ਖੁਸ਼ ਸੀ। ਮੇਰੀ ਸੱਸ ਵੀ ਸਾਡੇ ਦੋਵਾਂ ਦੇ ਨਾਲ ਹੀ ਰਹਿੰਦੀ ਹੈ, ਕਿਉਂਕਿ ਉਹਨਾਂ ਦਾ ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਜ਼ਿੰਦਗੀ ਜਿਉਣ ਦਾ ਅਸਲੀ ਮਜ਼ਾ ਕੀ ਹੁੰਦਾ ਹੈ, ਸਮੀਰ ਦੇ ਨਾਲ ਵਿਆਹ ਕਰਨ ਤੋਂ ਬਾਅਦ ਪਤਾ ਲੱਗਾ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।